आप देख रहे हो Daily Public Live।
Goldy ਰਾਣੇ ਗੋਲਡੀ ਰਾਣੇ ਨੇ ਪੰਜਾਹ ਲੱਖ ਪੰਜਾਹ ਲੱਖ ਰੁਪਈਆ ਲਿਆ ਲਿਆ ਮੁੰਡੇ ਦੇ ਮੁੰਡੇ ਦੇ ਮੁੰਡੇ ਦੇ ਬਾਹਰ ਭੇਜਣ ਬਾਹਰ ਭੇਜਣ ਵਾਸਤੇ।
ਜਦ ਜਦ ਇਹਨਾਂ ਨੇ ਮੇਰੇ ਕੋਲ ਪੈਸੇ ਨਹੀਂ ਲਏ, ਫਿਰ ਮੈਨੂੰ ਕਿਉਂ ਦਸ ਲੱਖ ਰੁਪਏ ਦੇਣ ਲੱਖ ਰੁਪਏ ਦੇਣ ਕਿਉਂ ਕਹਿਣ ਡਿਆ ਕਿਉਂ ਕਹਿਣ ਡਿਆ ਤਾਂ ਨਹੀਂ ਰਜਿਸਟਰੀ ਕਰਾ। ਇਹ ਦਰਅਸਲ ਸਾਰਾ ਹੀ ਝੂਠ ਮਾਰਨ ਡਿਆ ਮਾਰਨ ਡਿਆ ਆਪਣਾ ਬਚਾਅ ਕਰਨ ਬਚਾਅ ਕਰਨ ਵਾਸਤੇ। ਲੈ ਵੀ ਮੈਂ ਲੈ ਵੀ ਮੈਂ ਤਾਂ ਨਹੀਂ ਹੁੰਦੇ ਘਰ ਗੋਲਡੀ ਗਿਆ ਘਰ ਮੈਂ ਗਿਆ ਆਇਆ ਪਾ ਕੇ ਆਇਆ।
ਇੱਕ ਮਹਿਲਾ ਵੱਲੋਂ ਡੀਸੀ ਅਤੇ ਐਸਐਸਪੀ ਨੂੰ ਸ਼ਿਕਾਇਤ ਦੇ ਕੇ ਇੱਕ ਵਿਅਕਤੀ ਦੇ ਬੇਟੇ ਨੂੰ ਬਾਹਰ ਭੇਜਣ ਦੇ ਨਾਂ ਤੇ ਪੰਜਾਹ ਲੱਖ ਦੀ ਠੱਗੀ ਮਾਰਨ ਦੇ ਦੋਸ਼ ਲਾਏ ਹਨ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਸੁਮਨ ਲਤਾ ਪਤਨੀ ਮੁਕੇਸ਼ ਕੁਮਾਰ ਵਾਸੀ ਸੁਜਾਨਪੁਰ ਨੇ ਆਪਣੀ ਸ਼ਿਕਾਇਤ ਵਿੱਚ ਦੱਸਿਆ ਹੈ ਕਿ ਉਹਨਾਂ ਦੇ ਮੁਹੱਲੇ ਦੇ ਹੀ ਸ਼ਾਮ ਲਾਲ ਉਰਫ ਗੋਲਡੀ ਰਾਣਾ ਵੱਲੋਂ ਉਹਨਾਂ ਦੇ ਬੇਟੇ ਨੂੰ ਇੰਗਲੈਂਡ ਭੇਜਣ ਦੇ ਨਾਂ ਤੇ ਪੰਜਾਹ ਲੱਖ ਦੀ ਠੱਗੀ ਮਾਰੀ ਹੈ। ਉਸਨੇ ਦੱਸਿਆ ਕਿ ਗੋਲਡੀ ਰਾਣੇ ਵੱਲੋਂ ਉਸ ਤੋਂ ਪੰਜੀ ਲੱਖ ਰੁਪਏ ਨਗਦ ਲਏ ਤੇ ਉਸ ਦੇ ਬੇਟੇ ਦਾ ਪਾਸਪੋਰਟ ਲੈ ਲਿਆ। ਕੁਝ ਸਮਾਂ ਲੰਘਣ ਤੋਂ ਬਾਅਦ ਉਸਨੇ ਪੁੱਛਿਆ ਕਿ ਬੇਟੇ ਦਾ ਕੰਮ ਬਣਿਆ ਹੈ ਕਿ ਨਹੀਂ, ਤਾਂ ਗੋਲਡੀ ਰਾਣੇ ਨੇ ਦੱਸਿਆ ਕਿ ਉਸ ਦੀ ਫਾਈਲ ਇਮੀਗ੍ਰੇਸ਼ਨ ਵਿੱਚ ਲਗਾ ਦਿੱਤੀ ਗਈ ਹੈ, ਜਲਦੀ ਹੀ ਕੰਮ ਹੋ ਜਾਏਗਾ। ਸੁਮਨ ਲਤਾ ਨੇ ਦੱਸਿਆ ਕਿ ਫਿਰ ਉਸਨੇ ਗੋਲਡੀ ਰਾਣਾ ਨੂੰ ਪੁੱਛਿਆ ਤਾਂ ਫਿਰ ਉਸਨੇ ਹੋਰ ਪੈਸੇ ਦੀ ਮੰਗ ਕੀਤੀ। ਫਿਰ ਉਹਨਾਂ ਨੇ ਗੋਲਡੀ ਰਾਣੇ ਦਾ ਪੰਦਰਾਂ ਲੱਖ ਰੁਪਏ ਦਾ ਕਰਜ਼ਾ ਵੀ ਬੈਂਕ ਵਿੱਚੋਂ ਚੁਕਾਇਆ। ਉਸ ਦੇ ਬਾਅਦ ਫਿਰ ਵੀ ਉਸ ਦੇ ਬੇਟੇ ਦੀ ਗੱਲ ਨਹੀਂ ਬਣੀ ਤਾਂ ਫਿਰ ਉਹਨਾਂ ਨੇ ਗੋਲਡੀ ਰਾਣੇ ਨੂੰ ਪੁੱਛਿਆ ਤੇ ਫਿਰ ਉਸਨੇ ਦਸ ਲੱਖ ਰੁਪਏ ਦੀ ਮੰਗ ਕੀਤੀ, ਜਿਸ ਦੇ ਚਲਦੇ ਉਹਨਾਂ ਵੱਲੋਂ ਆਪਣਾ ਪਲਾਟ ਦਸ ਲੱਖ ਰੁਪਏ ਦਾ ਗੋਲਡੀ ਰਾਣੇ ਦੀ ਬੇਟੀ ਦੇ ਨਾਂ ਕਰਵਾ ਦਿੱਤਾ, ਪਰ ਉਸ ਵੱਲੋਂ ਸਾਡੇ ਬੇਟੇ ਨੂੰ ਬਾਹਰ ਨਹੀਂ ਭੇਜਿਆ ਗਿਆ। ਪਿਛਲੇ ਦਿਨ ਉਹ ਆਪਣੇ ਸਸੁਰ ਨਾਲ ਯਸ਼ਪਾਲ ਉਹਨਾਂ ਦੇ ਘਰ ਪੈਸੇ ਮੰਗਣ ਗਏ ਤਾਂ ਉਹਨਾਂ ਨੇ ਸਾਡੇ ਤੇ ਇੱਟਾਂ ਬੋਤਲਾਂ ਮਾਰ ਕੇ ਮੇਰੇ ਸਸੁਰ ਨੂੰ ਜ਼ਖਮੀ ਕੀਤਾ। ਦੂਜੇ ਪਾਸੇ ਜਦੋਂ ਸ਼ਾਮ ਲਾਲ ਉਰਫ ਗੋਲਡੀ ਰਾਣੇ ਨਾਲ ਗੱਲ ਕੀਤੀ ਗਈ ਤਾਂ ਉਸਨੇ ਸਾਰੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਅਸੀਂ ਪੈਸੇ ਦੇ ਕੇ ਉਹਨਾਂ ਕੋਲੋਂ ਪਲਾਟ ਖਰੀਦਿਆ ਹੈ ਤੇ ਉਹ ਸਾਡੇ ਕੋਲੋਂ ਪਲਾਟ ਵਾਪਸ ਮੰਗ ਰਹੇ ਹਨ, ਜਿਸ ਦੇ ਚਲਦੇ ਉਹਨਾਂ ਵੱਲੋਂ ਕੱਲ੍ਹ ਉਹਨਾਂ ਦੇ ਘਰ ਹਮਲਾ ਕੀਤਾ ਗਿਆ ਅਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਕੋਲੋਂ ਇਨਸਾਫ ਦੀ ਮੰਗ ਕੀਤੀ ਹੈ।
ਹਾਂਜੀ, ਕੀ ਨਾਂ ਹੈ ਜੀ ਤੁਹਾਡਾ?
ਸੁਮਨ ਲਤਾ।
ਕੀ ਗੱਲ ਹੋਈ ਤੁਹਾਡੇ ਨਾਲ?
ਸਰ, ਗੋਲਡੀ ਰਾਣੇ ਨੇ ਸਾਡੇ ਕੋਲ ਪੰਜਾਹ ਲੱਖ ਰੁਪਈਆ ਲਿਆ ਮੁੰਡੇ ਦੇ ਬਾਹਰ ਭੇਜਣ ਵਾਸਤੇ। ਉਹਨਾਂ ਸਾਡੇ ਨਾਲ ਧੋਖਾਬਾਜ਼ੀ ਕੀਤੀ ਆ, ਠੱਗੀ ਕੀਤੀ ਉਹਨਾਂ ਨੇ ਸਾਡੇ ਨਾਲ।
ਕਿੱਦਾਂ ਲਿਆ ਤੁਹਾਡੇ ਕੋਲ ਪੈਸੇ ਭਲਾ?
ਵੀ ਮੁੰਡੇ ਨੂੰ ਬਾਹਰ ਭੇਜਣਾ ਆ ਇੰਗਲੈਂਡ 'ਚ, ਉਹਦਾ ਜਵਾਈ ਨਿਗਮ ਉਹਦੇ ਥਰੂ ਭੇਜੇ। ਪੈਂਤੀ ਲੱਖ ਰੁਪਈਆ ਉਹਨਾਂ ਨੇ ਲਿਆ ਸਾਡੇ ਕੋਲ ਪਹਿਲੇ।
ਤੇ ਬਾਹਰ ਨਹੀਂ ਭੇਜਿਆ?
ਬਾਹਰ ਨਹੀਂ ਭੇਜਿਆ ਉਹਨਾਂ ਨੇ।
ਤੇ ਤੁਸੀਂ ਕੋਈ ਇਹਦੇ ਸੰਬੰਧ ਸ਼ਿਕਾਇਤ ਕੀਤੀ ਹੈ?
ਕੋਈ ਸ਼ਿਕਾਇਤ ਨਹੀਂ ਕੀਤੀ। ਅਸੀਂ ਅੰਦਰ ਵੜ ਕੇ ਇਹਨਾਂ ਨੂੰ ਪੈਸੇ ਦਿੱਤੇ ਸੀ, ਇਹਨਾਂ ਨੇ ਕਿਹਾ ਸੀ ਤੇ ਬੱਚਾ ਅਸੀਂ ਬਾਹਰ ਭੇਜਾਂਗੇ।
ਨਹੀਂ, ਤੁਸੀਂ ਕੋਈ ਐਸਐਸਪੀ ਜਾਂ ਕਿਸੇ ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਹਾਂਜੀ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਨੇ ਹਾਂ ਕਿ ਸਾਡੇ ਚਾਹੇ ਪੈਸੇ ਦੇ ਦੇ, ਚਾਹੇ ਸਾਡੀ ਰਜਿਸਟਰੀ ਦੇ ਦੇ, ਚਾਹੇ ਪਲਾਟ ਸਾਡਾ ਦੇ ਦੇ ਜਿਹੜਾ ਇਹਨਾਂ ਨੇ ਸਾਡੇ ਕੋਲ ਪਲਾਟ ਲਿਆ। ਸਾਡੇ ਨਾਲ ਇਹਨਾਂ ਧੋਖਾਬਾਜ਼ੀ ਕੀਤੀ ਕਿ ਆਪਣਾ ਘਰ ਰਜਿਸਟਰੀ ਸਾਡੇ ਨਾਂ ਕਰਵਾ ਦਾਂਗੇ, ਇਹਨਾਂ ਨੇ ਕੀਤੀ ਨਹੀਂ ਆ। ਉੱਥੋਂ ਵਾਪਸ ਆ ਗਏ ਮੁੜ ਕੇ।
ਹਾਂਜੀ ਸਰ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਸਰ ਯਸ਼ਪਾਲ ਹੈ ਜੀ।
ਕੀ ਗੱਲ ਹੋਈ ਤੁਹਾਡੇ ਨਾਲ?
ਮੇਰੇ ਨਾਲ ਇਹ ਗੱਲ ਹੋਈ, ਮੇਰੇ ਪਰਿਵਾਰ ਨਾਲ ਇਹ ਗੱਲ ਹੋਈ ਕਿ ਮੇਰੀ ਨੂੰਹ ਕੋਲੋਂ, ਮੇਰੇ ਨੂੰਹ ਪੁੱਤਰ ਕੋਲੋਂ ਇਹ ਗੋਲਡੀ ਰਾਣੇ ਨੇ ਬੜੀ ਵੱਡੀ ਡਾਕਾ ਮਾਰਿਆ। ਮੇਰੇ ਘਰ ਦੇ ਵਿੱਚ ਬੜਾ ਵੱਡਾ ਡਾਕਾ ਪਿਆ ਹੈ। ਇਹਨਾਂ ਨੇ ਕੀ ਕੀਤਾ ਕਿ ਆਪਣੇ ਮੇਰੇ ਪੋਤਰੇ ਨੂੰ ਨਾਲ ਵਿੱਚ ਗੁੰਮਰਾਹ ਕਰਕੇ ਤੇ ਇਹਦੇ ਜਵਾਈ ਨੇ ਨਾਲ ਰਲ ਕੇ ਤੇ ਮੇਰੇ ਪੋ- ਅਹ ਮੁੰਡੇ ਕੋਲੋਂ, ਮੇਰੀ ਨੂੰਹ ਕੋਲੋਂ ਮਤਲਬ ਕਿ ਜਿਹੜਾ ਪੈਸੇ ਲੈ ਲਏ, ਅਹ ਰਕਮ ਲੈ ਲਈ, ਪੈਂਤੀ ਲੱਖ ਰੁਪਇਆ ਇਹਨਾਂ ਮਤਲਬ ਕਿ ਲੈ ਲਿਆ। ਫੇਰ ਕਹਿੰਦਾ ਕਿ ਮੈਂ ਤੈਨੂੰ ਅਹ, ਮੁੰਡੇ ਤੇਰੇ ਨੂੰ ਬਾਹਰ ਭੇਜ ਦਿਆਂਗਾ। ਜਦੋਂ ਅਮਰੀਕਾ ਦੇ ਵਿੱਚ ਜਦੋਂ ਵਾਪਸ ਆਏ ਲੋਕ, ਬਾ- ਉਹਨਾਂ ਕੱਢ ਦਿੱਤੇ ਤੇ ਇਹ ਕਹਿਣ ਲੱਗ ਪਿਆ ਵੀ ਹੁਣ ਨਹੀਂ ਜਾਣਾ, ਹੁਣ ਉਹ ਬਾ- ਬਾਹਰ ਭੇਜਣ ਦੇ, ਬਾਹਰ ਨਹੀਂ ਜਾ ਸਕਦਾ ਮੁੰਡਾ ਤੁਹਾਡਾ, ਹੁਣ ਉਹ ਬਾਹਰਲੇ ਕੰਟਰੀ ਦੇ ਲੋਕੀ ਬਾਹਰ ਵਾਪਸ ਭੇਜਣ ਦੇ ਨੇ। ਫਿਰ ਕਹਿੰਦਾ ਕਿ ਮੈਂ ਤੈਨੂੰ ਮੈਂ ਪੈਸੇ ਮੈਂ ਕਿੱਥੋਂ ਦਿਆਂ, ਮੈਂ ਤੈਨੂੰ ਮੇਰਾ ਮਕਾਨ ਲੈ ਲੈ ਤੂੰ। ਮੇਰੇ ਮੁੰਡੇ ਨੇ ਪੰਦਰਾਂ ਲੱਖ ਰੁਪਈਏ ਤੇ ਲਗਭਗ ਪੰਦਰਾਂ ਲੱਖ ਰੁਪਈਆ ਇਹਦਾ ਬੈਂਕ 'ਚ ਲੋਨ ਸੀ, ਉਹ ਮਾਫ ਕਰਵਾਇਆ। ਉਹ ਲੋਨ ਦੇ ਕੇ ਤੇ ਲੈ ਆਇਆ। ਉਹ ਰਜਿਸਟਰੀ ਵੀ ਬੈਂਕ ਵਾਲਿਆਂ ਨੇ ਸਾਨੂੰ ਦੇ ਦਿੱਤੀ ਤੇ ਉਹਦੀ ਜਿਹੜੀ ਕਲੀਅਰੈਂਸ ਸੀ ਉਹ ਸਾਨੂੰ ਦੇ ਦਿੱਤੀ। ਇਹ ਕਹਿੰਦਾ ਕਿ ਮੈਂ ਮਕਾਨ ਤੁਹਾਨੂੰ ਦੇ ਦਿਆਂਗਾ। ਇਹ ਮਕਾਨ ਮਕੂਨ ਤੈਨੂੰ ਦਿੱਤਾ ਨਹੀਂ ਵੀ। ਫਿਰ ਕਹਿੰਦਾ ਵੀ ਇਹ ਤੁਹਾਡੇ ਮੈਨੂੰ ਦਸ ਲੱਖ ਰੁਪਈਆ ਹੋਰ ਦਿਓ। ਇਹ ਮ- ਮੇਰਾ ਮੁੰਡਾ ਮੁਕੇਸ਼ ਕਹਿੰਦਾ ਕਿ ਦਸ ਲੱਖ ਰੁਪਇਆ ਹੈ ਨਹੀਂ, ਪ- ਮੈਂ ਕਿੱਥੋਂ ਦਸ ਲੱਖ ਰੁਪਇਆ ਦਿਆਂ, ਕਿੱਥੋਂ ਪੈਸੇ ਇੰਨੇ ਆਉਂਦੇ ਨੇ? ਫਿਰ ਇਹ ਕਹਿੰਦਾ ਕਿ ਤੁਹਾਡੇ ਕੋਲ ਇੱਕ ਪਲਾਟ ਹੈ, ਉਹ ਮੇਰੇ ਨਾਲ ਤੁਸੀਂ ਕਰਾ ਦਿਓ। ਇਹ ਮੇਰੀ ਨੂੰਹ ਨੂੰ ਗੁੰਮਰਾਹ ਕਰਕੇ ਇਹਨਾਂ ਨੇ ਰਜਿਸਟਰੀ ਉੱਥੇ ਪਠਾਨਕੋਟ ਲੈ ਗਏ, ਮਲਕਪੁਰ ਲੈ ਗਏ, ਉੱਥੇ ਜਾ ਕੇ ਨਾ ਰਜਿਸਟਰੀ ਕਰਾਤੀ। ਇਹਦੇ ਨਾਲ ਇਹ ਗੱਲ ਹੋਈ ਕਿ ਜਦੋਂ ਤੂੰ ਮੇਰੀ ਰਜਿਸਟਰੀ ਮੇਰੀ ਤੂੰ ਪਲਾਟ ਦੀ ਕਰ ਦੇਗਾ, ਮੈਂ ਤੈਨੂੰ ਆਪਣੇ ਮਕਾਨ ਦੀ ਰਜਿਸਟਰੀ ਕਰ ਦਿਆਂਗਾ। ਉਹ ਸਾਰੇ ਇਨ ਨਾ ਉਹ ਰਜਿਸਟਰੀ ਇਹਨੇ ਪਹਿਲੋਂ ਕਰਾ ਲਈ। ਉਹ ਜਦੋਂ ਉਹ ਦੂਸਰੀ ਰਜਿਸਟਰੀ ਅਹ, ਇਹ ਗੋਲਡੀ ਰਾਣੇ ਦੇ ਮਕਾਨ ਦੀ ਰਜਿਸਟਰੀ ਜਦੋਂ ਹੋਣ ਤੇ ਆਈ ਤਾਂ ਗੋਲਡੀ ਰਾਣਾ ਉੱਥੋਂ ਦੌੜ ਗਿਆ। ਪਾਣੀ ਪੀਣ ਆਏ ਤੇ ਦੋਵੇਂ ਅਹ, ਪਿਓ ਧੀ, ਇਹ ਵਾਪਸ ਉੱਥੇ ਆਏ ਨਹੀਂ। ਮੇਰਾ ਮੁੰਡਾ ਫੋਨ ਕਰਦਾ ਰਿਹਾ, ਵਹੁਟੀ ਮੇਰੀ ਫੋਨ, ਨੂੰਹ ਮੇਰੀ ਫੋਨ ਕਰਦੀ ਰਹੀ, ਇਹ ਨਹੀਂ ਆਏ। ਘਰ ਆਣ ਕੇ ਜਦੋਂ ਪੁੱਛਿਆ ਤਾਂ ਕਹਿੰਦਾ ਵੀ ਮੈਂ ਕੱਲ੍ਹ ਕਰ ਦਿਆਂਗਾ, ਪਰਸੋਂ ਕਰ ਦਿਆਂਗਾ। ਕਰਦੇ ਕਰਦੇ ਸਾਡੇ ਨੇ ਨਹੀਂ ਕੀਤੀ। ਫਿਰ ਉਹਨੂੰ ਕਿਹਾ ਕਿ ਤੂੰ ਆਪਣੀ ਜਿਹੜੀ ਰਜਿਸਟਰੀ ਤੇਰੇ ਨਾਲ ਜਿਹੜੀ ਸੁਮਨ ਲਤਾ ਦੀ ਰਜਿਸਟਰੀ ਤੇਰੀ ਕੁੜੀ ਦੇ ਨਾਂ ਕਰਾਈ ਹੈ, ਉਹ ਸਾਨੂੰ ਵਾਪਸ ਕਰ ਦੇ। ਫਿਰ ਕਹਿੰਦਾ ਕਿ ਮੈਂ ਤੁਹਾਨੂੰ ਸੋਮਵਾਰ ਕਰ ਦਿਆਂਗਾ। ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਜਦੋਂ ਹੋਇਆ ਤਾਂ ਮੈਂ ਜਾ ਮੈਂ ਕਿਹਾ ਜਾਓ ਉਹਨੂੰ ਪੁੱਛ ਲਓ। ਉਹ ਕਹਿੰਦਾ ਕਿ ਮੈਂ ਤੁਹਾਨੂੰ ਪੈਸੇ ਦੇ ਦਿਆਂਗਾ, ਦਸ ਲੱਖ ਰੁਪਈਆ ਦੇ ਦਿਆਂਗਾ। ਉਹ ਜਦੋਂ ਦਸ ਲੱਖ ਰੁਪਇਆ ਲੈਣ ਗਏ ਤੇ ਉੱਥੇ ਜਦੋਂ ਇਹਨੂੰ ਨਹੀਂ ਦਿੱਤਾ, ਫਿਰ ਮੈਂ ਗਿਆ ਤੇ ਘਰ। ਇਹ ਕਹਿੰਦਾ ਕਿ ਨਾ ਮੇਰੇ ਕੋਲ ਪੈਸੇ ਨੇ ਤੇ ਨਾ ਮੇਰੇ ਕੋਲ ਰਜਿਸਟਰੀ ਹੈ। ਐਦਾਂ ਸਾਰੇ ਨੇ ਧੋਖੇਬਾਜ਼ੀ ਕੀਤੀ ਆ। ਫਿਰ ਇਹਨਾਂ ਪਰੋਂ ਬੋਤਲਾਂ ਮਾਰੀਆਂ ਨੇ, ਅਹ ਇਹਦੀਆਂ ਅਹ ਬੀਅਰ ਦੀਆਂ ਬੋਤਲਾਂ ਮਾਰੀਆਂ ਨੇ, ਰੋੜੇ ਮਾਰੇ ਨੇ। ਇੱਕ ਬਾਂਹ, ਇਹ ਮੇਰੀ ਬਾਂਹ ਤੇ ਰੋੜੇ ਵੱਜੇ ਨੇ, ਇਹ ਦੇਖੋ, ਇਹ ਮੇਰੀ ਬਾਂਹ ਤੇ ਰੋੜੇ ਵੱਜੇ ਨੇ। ਬਾਅਦ ਚ ਫਿਰ ਅਸੀਂ ਫਿਰ ਐਸ ਐਸ ਪੀ ਦਫ਼ਤਰ ਗਿਆ, ਨਾਲੇ ਸੁ- ਸੁ- ਸੁਜਾਨਪੁਰ ਥਾਣੇ ਦੇ ਵਿੱਚ ਦਰਖਾਸਤ ਦਿੱਤੀ। ਉੱਥੋਂ ਜਾ ਕੇ ਮੈਡੀਕਲ ਕਰਾਇਆ ਪਠਾਨਕੋਟ ਜਾ ਕੇ। ਫਿਰ ਜਿਹੜੀ ਦਰਖਾਸਤ ਅਸੀਂ ਐਸ ਐਸ ਪੀ ਦਫ਼ਤਰ ਦਿੱਤੀ ਹੈ, ਹੁਣ ਪਤਾ ਨਹੀਂ ਸਰਕਾਰ ਕੀ ਕਾਰਵਾਈ ਕਰਦੀ ਹੈ, ਕੀ ਨਹੀਂ ਕਰਦੀ। ਇਸ ਮੁੰਡੇ ਨੂੰ ਇੰਨਾ ਕੁ ਗੁੰਮਰਾਹ ਕੀਤਾ ਮੇਰੇ ਨੂੰਹ ਪੁੱਤਰ ਨੂੰ ਵੀ ਤੁਸੀਂ ਕੋਈ ਲਿਖਤ ਪੜ੍ਹ ਨਹੀਂ ਕਰਨੀ, ਕੋਈ ਕਿਸੇ ਨਾਲ ਗੱਲ ਨਹੀਂ ਕਰਨੀ, ਕੋਈ ਤੂੰ ਕੁਛ ਨਹੀਂ ਕਰਨਾ। ਉੱਦਾਂ ਹੀ ਇਹ ਗੁ- ਐਸੇ ਗੁੰਮਰਾਹ ਹੋਏ, ਅੱਜ ਤੱਕ ਸਾਰੇ ਇਹ ਇੱਥੋਂ ਤੱਕ ਨੌਬਤ ਆ ਗਈ ਕਿ ਅਸੀਂ ਪੈਸੇ ਲੈਣ ਗਿਆ, ਇਹਨਾਂ ਪਰੋਂ ਰੋੜੇ, ਬੋਤਲ ਦੀਆਂ ਬੀਅਰ ਦੀਆਂ ਬੋਤਲਾਂ ਮਾਰੀਆਂ, ਹੋਰ ਇੱਕ ਬੋਤਲਾਂ ਸੀਗੀਆਂ, ਉਹ ਵੀ ਮਾਰੀਆਂ ਨੇ ਸਾਡੇ ਘਰ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋਲੋਂ?
ਮੈਂ ਸਰ ਮੰਗ ਇਹੋ ਹੀ ਕਰਨਾ ਕਿ ਇਹੋ ਜਿਹੇ ਅ, ਠੱਗ ਨੂੰ, ਇਹ ਜਿਹੜੇ ਠ- ਠੱਗੇ ਜਾਂਦੇ ਨੇ ਸਾਡੇ ਵਾਂਗੂ ਲੋਕੀ ਜਿਹੜੇ ਠੱਗੇ ਜਾਂਦੇ ਨੇ, ਇਹ ਸਰਕਾਰ ਹੈ ਕਿ ਮੈਂ ਤੇ ਐਸਐਸਪੀ ਸਾਹਿਬ ਅੱਗੇ ਇਹੋ ਬੇਨਤੀ ਕਰਾਂਗਾ ਕਿ ਇਹੋ ਜਿਹੇ ਠੱਗ ਨੂੰ ਇੰਨੀ ਕੁ ਸਜ਼ਾ ਸਖਤ ਦਿੱਤੀ ਜਾਏ ਤਾਂ ਕਿ ਇੱਕ ਦੂਸਰੇ ਕਿਸੇ ਪਰਿਵਾਰ ਨਾਲ ਇਹੋ ਜਿਹੀ ਠੱਗੀ ਨਹੀਂ ਮਾਰੇ।
ਪੜੋਸੀਆਂ ਵੱਲੋਂ ਲਗਾਏ ਗਏ ਨੇ ਕਿ ਤੁਹਾਡੇ ਉੱਪਰ, ਕਿ ਤੁਹਾਡੇ ਵੱਲੋਂ ਬਾਹਰ ਭੇਜਣ ਦੇ ਨਾਮ ਤੇ ਉਹਨਾਂ ਨਾਲ ਪੰਜਾਹ ਲੱਖ ਦੇ ਕਰੀਬ ਠੱਗੀ ਕੀਤੀ ਗਈ।
ਦੇਖੋ, ਸਭ ਤੋਂ ਪਹਿਲਾਂ ਮੈਂ ਤੇ ਇਹੀ ਗੱਲ ਕਹਿੰਦਾ, ਮੈਂ ਮੀਡੀਆ ਅੱਗੇ ਇਹੀ ਗੱਲ ਮੈਂ ਕਹਿੰਦਾ, ਨਾ ਮੈਂ ਏਜੰਟਾਂ ਦਾ ਨਾ ਕੋਈ ਮੈਨੂੰ ਗੱਲ ਦਾ ਪਤਾ ਹੈ, ਠੀਕ ਹੈ ਜੀ। ਮੈਨੂੰ ਇੰਨੀ ਗੱਲ ਦਾ ਪਤਾ, ਮੈਂ ਕੱਲ੍ਹ ਘਰ ਨਹੀਂ ਸੀ, ਕੱਲ੍ਹ ਮੈਂ ਗਿਆ ਸੀ ਕਿਤੇ ਪਠਾਨਕੋਟ, ਤਾਂ ਮੇਰੀ ਬੇਟੀ ਘਰ ਹੀ, ਤਾਂ ਇਹ ਇਹ ਸਾਰੇ ਬੰਦੇ ਵਿੱਕੀ ਹੋ ਗਿਆ, ਮੁਕੇ ਇਹ ਕੀ ਨਾਂ ਦਾ ਇਹਦਾ ਛੋਟਾ ਭਰਾ ਗੋਛਾ, ਇਸ ਤੋਂ ਬਾਅਦ ਮਨੀਸ਼, ਸੁਮਨ ਲਤਾ, ਯਸ਼ਪਾਲ, ਯਸ਼ਪਾਲ ਦੀ ਜਨਾਨੀ ਨੇ ਆ ਕੇ ਮੇਰੇ ਘਰ ਦੇ ਕੁੜੀ ਦੇ ਨਾਲ ਬਿਲਕੁਲ ਹਮਲਾ ਕੀਤਾ। ਹਾਲਾਂਕਿ ਮੇਰੀ ਕੁੜੀ ਬਿਲਕੁਲ ਵੀਹ ਬਾਈ ਸਾਲ ਦੀ ਉਮਰ ਹੈ, ਨਾ ਇੰਨੇ ਜੋਗੀ ਹੈਗੀ ਆ। ਆ ਕੇ ਪੂਰਾ ਹਮਲਾ ਕੀਤਾ ਇਹਨਾਂ ਨੇ, ਜੋ ਵੀ ਆ ਬੋਤਲਾਂ ਸ਼ੋਤਲਾਂ ਮੁਹੱਲੇ 'ਚ ਪੂਰੀਆਂ ਬਣਾਈਆਂ। ਮੇਰੀ ਬੇਟੀ ਨੇ ਫਿਰ ਇੱਕ ਸੌ ਬਾਰਾਂ ਦੀ ਕੰਪਲੇਂਟ ਕੀਤੀ ਹੈ, ਪੁਲਿਸ ਆਈ ਹੈ, ਪੁਲਿਸ ਨੇ ਪੂਰੀ ਵੈਰੀਫਿਕੇਸ਼ਨ ਕੀਤੀ ਹੈ। ਉਹ ਦੇਖਿਆ ਸੁਣਿਆ, ਵੀਡੀਓ ਬਣਾ ਕੇ ਸਿੱਧੀ ਐਸਐਚਓ ਨਾਲ ਗੱਲਬਾਤ ਹੋਈ ਹੈ। ਵੀਡੀਓ ਦੇਖੀ ਆ, ਵੀਡੀਓ ਦੇਖਣ ਦੇ ਬਾਅਦ ਇਹਦਾ ਇੱਕ ਮੁੰਡਾ ਹਨੀ ਹੈ, ਹਨੀ ਨੇ ਦੱਸਿਆ ਭਈ ਇਹਨ ਸ਼ਰਾਬਾਂ ਪਲਾਈਆਂ ਪਹਿਲਾਂ ਆਪਣੇ ਮੁੰਡਿਆਂ ਨੂੰ, ਕਿਉਂਕਿ ਨਿੱਕਾ ਮੁੰਡਾ ਜਿਹੜਾ ਗਣੇਸ਼ ਕੁਮਾਰ ਉਹਦਾ ਉਹਦਾ ਧੰਦਾ ਹੀ ਆਹੀ ਹੈ, ਸ਼ਰਾਬ ਵੇਚਦਾ, ਗ੍ਰਿਫ 'ਚ ਕੰਮ ਕਰਦਾ, ਪਰ ਇਹਦਾ ਹਾਲੇ ਵੀ ਘਰ ਦੇਖ ਲਓ ਤਿੰਨ ਚਾਰ ਪੇਟੀਆਂ ਸ਼ਰਾਬ ਦੀ ਹੋਣੀਆਂ। ਚਲੋ ਅਸੀਂ ਛੱਡੀਏ, ਐਨ ਸ਼ਰਾਬਾਂ ਪੀ ਕੇ ਨਜਾਇਜ਼ ਮੇਰੀ ਕੁੜੀ ਦੇ ਨਜਾਇਜ਼ ਮੇਰਾ ਦੰਦ ਤੇ ਕੁੜੀ ਦੇ ਮੇਰੇ ਦੰਦ ਤੇ ਘਸੁੰਨ ਮਾਰਿਆ, ਗ੍ਰਿਪ ਮਾਰਿਆ, ਪੂਰਾ ਹੀ ਹਮਲਾ ਹੋਇਆ। ਵੀਡੀਓ ਪੂਰੀ ਬਣੀ ਨੇ, ਮੇਰੇ ਸੀਸੀ ਕੈਮਰੇ ਲੱਗੇ ਤੇ ਸਾਰਾ ਮਹੱਲਾ ਗਵਾਹ ਆ। ਪੂਰਾ ਮਹੱਲਾ ਕਹਿੰਦਾ ਵੀ ਅਸੀਂ ਜਿੱਥੇ ਤੁਹਾਡੀ ਜ਼ਰੂਰਤ ਪਈ ਪ੍ਰਧਾਨ ਜੀ, ਅਸੀਂ ਤੁਹਾਡੀ ਜੋ ਵੀ ਹੈ ਆਪਾਂ ਦਵਾਂਗੇ, ਗਵਾਹੀ ਦੇਵਾਂਗੇ। ਬਾਕੀ ਜਿਹੜੀ ਇਹ ਪਲਾਟ ਦੀ ਗੱਲਬਾਤ ਹੈ, ਇਹ ਪਲਾਟ ਸਤਾਰਾਂ ਤਰੀਕ ਇਹਦੇ ਨਾਲ ਸਾਡੀ ਰਜਿਸਟਰੀ ਹੋਈ ਆ। ਮੈਨੂੰ ਕਹਿੰਦਾ ਵੀ ਮੇਰੇ ਘਰ ਬੜਾ ਕਲੇਸ਼ ਪਿਆ ਤੇ ਮੈਂ ਪਲਾਟ ਵੇਚਣਾ ਪਿੰਡ ਭਨਵਾਲ ਦੇ ਵਿੱਚ, ਜਿਹੜਾ ਕਿ ਮਧੂ ਫੜਕਾ ਪੈਂਦਾ। ਇਹ ਪਿੰਡ ਭਨਵਾਲ ਦੇ ਵਿੱਚ ਸਾਡਾ ਇਹਦੇ ਨਾਲ ਸੌਦਾਬਾਜ਼ੀ ਹੋਈ ਹੈ, ਲੱਖ ਰੁਪਏ ਦੇ ਹਿਸਾਬ ਨਾਲ ਸਾਡਾ ਸੌਦਾ ਹੋਇਆ ਇਹਦੇ ਨਾਲ। ਦਸ ਲੱਖ ਰੁਪਏ ਆਪਾਂ ਦੇ ਦਿੱਤਾ ਇਹਨਾਂ ਨੂੰ, ਦਸ ਲੱਖ ਦੇ ਕੇ ਫਿਰ ਵੀ ਇਹਦੀ ਰਜਿਸਟਰੀ ਹੋਈ ਹੈ। ਇਹ ਤਾਨੀਆ ਦੀ ਫੋਟੋ ਹੈ, ਇਹ ਮੇਰੀ ਫੋਟੋ ਹੈ, ਇਹ ਵਿੱਕੀ ਦੀ ਹੈ, ਮੁਕੇਸ਼ ਕੁਮਾਰ ਦੀ ਹੈ ਤੇ ਇਹ ਸੁਮਨ ਲਤਾ ਦੀ ਹੈ। ਇਹ ਵੇਚਣ ਵਾਲੀ ਹੈ, ਇਹਦਾ ਬੰਦਾ ਵੀ ਨਾਲ ਬੈਠਾ ਦਾ। ਸਾਰੀ ਗੱਲਬਾਤ ਹੋ ਗਈ ਆ। ਹਫ਼ਤੇ ਬਾਅਦ ਹੀ ਨਾਲ ਹੀ ਕਹਿੰਦੇ ਆ, ਇਹ ਦੇਖੋ ਜੀ ਤਹਿਸੀਲੇ ਜੋ ਵੀ ਆਪਾਂ ਗਏ ਆ, ਰਜਿਸਟਰੀ ਕਾਨੂੰਨੀ ਤੌਰ ਤੇ ਹੋਈ ਹੈ, ਸਭ ਕੁਝ ਪੈਸੇ ਵੀ ਦਿੱਤੇ ਆ, ਠੀਕ ਆ ਜੀ। ਇਹਦੇ ਜਿਹੜੇ ਬੈਂਕ 'ਚ ਇਹਨੇ ਪੈਸੇ ਜਮ੍ਹਾਂ ਕਰਾਏ ਆ, ਉਹ ਮੈਂ ਉਹ ਵੀ ਤੁਹਾਨੂੰ ਬੈਂਕ ਦੱਸ ਦਿੰਦਾ, ਇੱਕ ਮਾਧੋਪੁਰ ਦਾ ਬੈਂਕ ਆ, ਇੱਕ ਐਸ ਬੀ I bank ਆ। ਸਤਾਰਾਂ ਤਰੀਕ ਰਜਿਸਟਰੀ ਹੋਈ ਆ, ਉੱਨੀ ਤਰੀਕ ਇਹਨੇ ਪੈਸੇ ਜਮ੍ਹਾਂ ਕਰਵਾਤੇ ਆਪਣੇ ਬੈਂਕ 'ਚ। ਮੈਂ ਬੈਂਕ ਦੀ ਪੂਰੀ ਸਟੇਟਮੈਂਟ ਇਹਦੀ ਕਢਾਵਾਂਗਾ, ਠੀਕ ਹੈ। ਬਾਕੀ ਜੋ ਮੇਰੀ ਕੁੜੀ ਨਾਲ ਇਹਨਾਂ ਨੇ ਜੋ ਨਜਾਇਜ਼ ਧੱਕਾ ਕੀਤਾ, ਘਰ ਆ ਕੇ ਕੀਤਾ, ਮੈਂ ਇੱਕ ਇੱਕ ਨੂੰ ਬਖਸ਼ਣਾ ਨਹੀਂ। ਯਸ਼ਪਾਲ ਦੀ ਹੁਣ ਪਲਾਨਿੰਗ ਇਹ ਆ, ਪਰ ਚਲੋ ਹੁਣ ਮੈਂ ਘਰ ਗਿਆ, ਪਰ ਲੋ ਜੀ ਚਾਰ ਸੌ ਬਵੰਜਾ ਧਾਰਾ ਸਾਡੇ ਤੇ ਲੱਗਣੀ ਆ, ਮੇਰੇ ਮੁੰਡੇ ਤੇ ਪਰਚੇ ਹੋਣੇ ਆ, ਠੀਕ ਹੈ। ਹੁਣ ਇਹ ਝੂਠੀ ਐਲੀਗੇਸ਼ਨ ਲਗਾਉਣ ਡਿਆ, ਪਰ ਲੋ ਜੀ ਪੰਜਾਹ ਲੱਖ ਲੱਗ ਲਿਆ। ਮੈਂ ਕਹਿੰਦਾ ਯਸ਼ਪਾਲ ਪੰਜਾਹ ਲੱਖ ਘੱਟ ਆ, ਦੋ ਕਰੋੜ ਦੀ ਮੇਰੇ ਤੇ ਐਲੀਗੇਸ਼ਨ ਲਾ। ਉਹ ਦੋ ਕਰੋੜ ਮੈਨੂੰ ਦੱਸ ਕਿਹੜੇ ਬੈਂਕ 'ਚੋਂ ਤੂੰ ਕਢਾਇਆ, ਪੰਜਾਹ ਲੱਖ ਦੱਸ ਕਿੱਥੋਂ ਤੂੰ ਕਢਾਇਆ ਤੇ ਕਿੱਥੋਂ ਮੈਨੂੰ ਦਿੱਤਾ ਕੋਈ ਪੰਜਾਹ ਲੱਖ ਰੁਪਏ। ਤੇ ਜੇ ਇਹਨੇ ਯਸ਼ਪਾਲ ਨੇ ਮੈਨੂੰ ਦਿੱਤਾ, ਕੋਈ ਐਗਰੀਮੈਂਟ ਹੋਣਾ, ਐਫੀਡੇਵਿਟ ਹੋਣਾ। ਮੁਕੇਸ਼ ਕੁਮਾਰ ਦੋ ਨੌਕਰੀਆਂ ਕਰਨ ਡਿਆ ਫੌਜੀ, ਉਹਨੇ ਮੈਨੂੰ ਪੰਜਾਹ ਲੱਖ ਰੁਪਏ ਅੱਧਾ ਹੀ ਦੇ ਦਿੱਤਾ ਨਾ। ਹਾਂ, ਮਗਰ ਮੈਂ ਦਿੱਤਾ, ਮੇਰਾ ਮੁੰਡਾ ਨਿਗਮ, ਮੇਰਾ ਜਵਾਈ ਨੌਕਰੀ ਕਰ ਬਾਹਰ ਸਰਵਿਸ ਕਰਕੇ ਆਇਆ, ਡੇਢ ਸਾਲ ਕਰਕੇ ਆਇਆ, ਨੌਕਰੀ ਕਰਕੇ ਆਇਆ, ਉੱਥੋਂ ਹੁਣ ਛੁੱਟੀ ਆਇਆ ਦਾ। ਉਹ ਕਹਿੰਦਾ ਠੀਕ ਆ ਪਾਪਾ, ਰਜਿਸਟਰੀ ਕਰਕੇ ਫਿਰ ਮੈਂ ਕਹਿੰਦਾ ਬਾਹਰ ਜਾਵਾਂਗਾ। ਰਜਿਸਟਰੀ ਕਰਾਈ ਆ। ਉਸ ਤੋਂ ਬਾਅਦ ਯਸ਼ਪਾਲ ਦੀ ਜਿਹੜੀ ਨੂੰਹ ਹੈ, ਨੂੰਹ ਨੇ ਨਾਲ ਹੀ ਸਾਨੂੰ ਫੋਨ ਕੀਤਾ, ਕੋਈ ਚਾਰ ਪੰਜ ਦਿਨ ਹੋ ਗਿਆ, ਮੈਨੂੰ ਕਹਿੰਦੀ ਹੈ ਚਾਚਾ ਜੀ ਤੁਸੀਂ ਇੱਦਾਂ ਕਰੋ, ਜਿਹੜੀ ਤਾਣੀ ਦਾ ਨਾਂ ਤੇ ਰਜਿਸਟਰੀ ਕਰਾਈ ਹੈ ਤੇ ਤੁਸੀਂ ਇੱਦਾਂ ਕਰੋ, ਤੁਸੀਂ ਆ ਸਾਨੂੰ ਫਿਰ ਸਾਡੇ ਨਾਂ ਤੇ ਰਜਿਸਟਰੀ ਕਰ ਦਿਓ ਤਾਂ ਤੁਹਾਨੂੰ ਆਪਾਂ ਦਸ ਲੱਖ ਰੁਪਏ ਦੇ ਦਿੰਦੇ ਹਾਂ। ਮੈਂ ਕਿਹਾ ਇਹ ਕੀ ਮਤਲਬ ਹੋਇਆ? ਮੈਂ ਕਿਹਾ ਨਹੀਂ, ਕਹਿੰਦੇ ਸਾਡੇ ਘਰ ਬੜਾ ਕਲੇਸ਼ ਪਿਆ ਦਾ। ਇਹਦੀ ਮੈਂ ਪਲੱਸ ਰਿਕਾਰਡਿੰਗ ਕੀਤੀ ਹੈ, ਮੈਂ ਆਪਣੇ ਵਕੀਲ ਨੂੰ ਵੀ ਮਿਲ ਕੇ ਆਇਆ, ਮੈਂ ਐਸਐਸਓ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ। ਹੁਣ ਮੈਂ ਕੁੜੀ ਆਪਣੀ ਦਾ ਮੈਡੀਕਲ ਕਰਕੇ ਆਇਆ। ਹੁਣ ਮੈਂ ਜਦੋਂ ਮੈਡੀਕਲ ਕਰਕੇ ਆਇਆ, ਫਿਰ ਫੌਜੀ ਗਣੇਸ਼ ਕੁਮਾਰ ਤੇ ਮੁਕੇਸ਼ ਕੁਮਾਰ ਦੋਏ ਭਰਾਵਾਂ ਨੇ ਰਾਡਾਂ ਫੜੀ ਦੀਆਂ, ਰੰਗਸ਼ਾਲਾ ਲਾ ਕੇ ਸਾਨੂੰ ਗੰਦਲਾ ਲਾੜੀ ਨੇ ਮਿਲਿਆ, ਪਿੱਛੇ ਨੱਠਿਆ, ਫਾਟਕ ਬੰਦ ਸੀ, ਪਿੱਛੇ ਦੇ ਪਿੱਛੇ ਰੋਕ ਗਿਆ। ਫਿਰ ਜੇ ਮੇਰੀ ਕੁੜੀ ਨੂੰ, ਮੇਰੇ ਜਵਾਈ ਨੂੰ, ਨਿਗਮ ਨੂੰ, ਚਲੋ ਮੇਰਾ ਜਵਾਈ ਵੀ ਆ, ਮੇਰਾ ਪੁੱਤਰ ਵੀ ਆ, ਮੇਰੇ ਖੂਨ ਦਾ ਟੁਕੜਾ, ਜੇ ਇਸ ਬੰ- ਬੱਚਿਆਂ ਨੂੰ ਮੇਰੇ ਨੂੰ ਕੁਝ ਵੀ ਹੋ ਗਿਆ, ਔਰ ਯਸ਼ਪਾਲ ਸਭ ਤੋਂ ਪਹਿਲਾਂ ਯਸ਼ਪਾਲ ਵੱਡਾ ਬਦਮਾਸ਼ ਕਹਿੰਦਾ ਕਹਾਂਦਾ ਚੁੱਤਰੇ ਦਾ ਬ- ਬਦਮਾਸ਼ ਜਿਹੜਾ ਇਹ ਗੰਦਾ ਲੀਡਰ, ਠੀਕ ਹੈ, ਯਸ਼ਪਾਲ ਦਾ ਵਿੱਕੀ ਦਾ ਮੁਕੇਸ਼ ਕੁਮਾਰ ਦਾ ਨਾਂ ਹੋਏਗਾ। ਜੇ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ, ਜੇ ਮੇਰੇ ਬੱਚਿਆਂ ਨੂੰ ਹਰਜ ਮਰਜ ਕੁਝ ਹੋ ਗਿਆ, ਮੈਂ ਸਿੱਧਾ ਹੀ ਯਸ਼ਪਾਲ ਮੇਰਾ ਜੋ ਵੀ ਹੋਏਗਾ ਇਹੀ ਜ਼ਿੰਮੇਦਾਰ ਹੋਏਗਾ।